ਬੰਦੇ ਰੰਗ ਕਰ ਰਹੇ ਆ। ਇਹ ਕੈਂਚੀਆਂ ਰੰਗ ਕਰਤੀਆਂ, ਲਾਸਟ ਕੈਂਚੀ ਸਾਡੇ ਪਵਨ, ਹਰਮੇਲ, ਸੈਮਲ, ਮੱਖਣ ਰੰਗ ਕਰਨ ਲੱਗ ਰਹੇ ਨੇ। ਕਹਿੰਦੇ ਵੀ ਤਿਉਹਾਰ ਨੇ, ਜਿਹੜਾ ਤਿਉਹਾਰ ਦਾ ਦਿਨ ਹੈ, ਖੁਸ਼ੀ ਮਨਾ ਰਹੇ ਆ ਲੋਕ। ਕੋਈ ਮਠਿਆਈ ਬਣਾ ਰਿਹਾ ਹੈ, ਕੋਈ ਖਾ ਰਿਹਾ ਹੈ, ਕੋਈ ਖਰੀਦ ਰਿਹਾ ਹੈ। ਅਸੀਂ ਅੱਜ ਮਜ਼ਦੂਰਾਂ ਦੇ ਨਾਲ ਗੱਲਬਾਤ ਕਰਾਂਗੇ। ਇਹ ਬੰਦੇ ਮਜ਼ਦੂਰੀ ਕਰ ਰਹੇ ਨੇ ਕਿ ਇਹਨਾਂ ਨੂੰ ਤਿਉਹਾਰ ਚੰਗਾ ਨਹੀਂ ਲੱਗਦਾ, ਕਿਉਂਕਿ ਇਹ ਦੀਵਾਲੀ ਦੇ ਦਿਨ ਕੰਮ ਕਰ ਰਹੇ ਨੇ। ਹਰਮੇਲ ਸਿੰਘ, ਅੱਜ ਦੀਵਾਲੀ ਦੇ ਦਿਨ ਕਿਉਂ ਕੰਮ ਕਰ ਰਹੇ ਹੋ?
ਮਜਬੂਰੀ ਹੈ ਬਈ।
ਇਹ ਕਹਿੰਦੇ ਵੀ ਮਜਬੂਰੀ ਹੈ। ਇਹੀ ਜਿਹੀ ਕਿਹੜੀ ਮਜਬੂਰੀ ਹੈ ਵੀ ਤੁਹਾਨੂੰ ਦੀਵਾਲੀ ਵਾਲੇ ਦਿਨ ਵੀ ਕੰਮ ਕਰਨਾ ਪੈ ਰਿਹਾ ਹੈ? ਕੀ ਮਜਬੂਰੀ ਹੈ?
ਪੈਸਿਆਂ ਲਈ ਬਈ।
ਪੈਸਿਆਂ ਦੀ ਮਜਬੂਰੀ ਹੈ। ਜਿਨ੍ਹਾਂ ਦੇ ਕੋਲ ਨੌਕਰੀਆਂ ਨੇ, ਤਨਖਾਹਾਂ ਨੇ, ਉਹ ਇਹਨਾਂ ਤੋਂ ਵੀ 5-500 ਰਿਸ਼ਵਤ ਮੰਗਦੇ ਨੇ। ਜਿਹੜੇ 50-50 ਹਜ਼ਾਰ, 60-60, 70-70 ਹਜ਼ਾਰ ਲੈਂਦੇ ਨੇ, ਉਹਨਾਂ ਦੀਆਂ ਦੀਵਾਲੀਆਂ ਨੇ। ਇਹਨਾਂ ਗਰੀਬਾਂ ਲੋਕਾਂ ਦੀਆਂ ਕੋਈ ਦੀਵਾਲੀਆਂ ਨਹੀਂ, ਕੋਈ ਲੋਹੜੀਆਂ ਨਹੀਂ। ਇਹ ਲੋਹੜੀ ਤੇ ਵੀ ਕੰਮ ਤੇ ਜਾਂਦੇ ਨੇ, ਦੀਵਾਲੀ ਤੇ ਵੀ ਕੰਮ ਤੇ ਜਾਂਦੇ ਨੇ। ਵੀ ਜਿੰਨੇ ਲੋਕਾਂ ਨੂੰ ਮਜਬੂਰੀ ਹੈ, ਕੰਮ ਕਰਦੇ ਨੇ ਲੋਹੜੀ ਦੀਵਾਲੀ ਵਾਲੇ ਦਿਨ ਵੀ, ਛੁੱਟੀ ਵਾਲੇ ਦਿਨ ਵੀ, ਉਹ ਵੀਡੀਓ ਨੂੰ ਦੱਬ ਕੇ ਸ਼ੇਅਰ ਕਰਿਓ ਤੇ ਲਾਈਕ ਤੇ ਕਮੈਂਟ ਕਰਿਓ ਵੀ ਇਹਨਾਂ ਦੀ ਮਜਬੂਰੀ ਹੈ ਜਾਂ ਨਹੀਂ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ।